ਆ ਜਾਓ, ਆ ਜਾਓ। Welcome sir. ਸਾਡੇ ਰੋਟਰੀ 30 ਦੇ ਸਾਡੇ ਡਿਸਟ੍ਰਿਕਟ ਗਵਰਨਰ ਰੋਟੇਰੀਅਨ ਰਾਜਪਾਲ ਸਿੰਘ ਜੀ, ਉਹਨਾਂ ਦੇ ਨਾਲ ਆਏ ਹੋਏ ਸਾਡੇ ਅਸਿਸਟੈਂਟ ਗਵਰਨਰ, ਉਹਦੀ ਕਾਰਵਾਈ ਸ਼ੁਰੂ ਕਰ ਸਕੀਏ। ਮੈਂ ਪ੍ਰੈਜ਼ੀਡੈਂਟ ਰੋਟਰੀ ਕਲੱਬ, ਮੈਂ ਰੋਟੇਰੀਅਨ ਪ੍ਰਵੀਨ ਅੰਸਾਰੀ ਜੀ ਨੂੰ ਰਿਕਵੈਸਟ ਕਰਾਂਗਾ। ਪ੍ਰਵੀਨ ਅੰਸਾਰੀ ਜੀ, ਸਾਰਜੈਂਟ ਆਰਮ ਆ ਕੇ ਕਾਲਰ ਦੀ ਰਸਮ। ਰੋਟਰੀ ਦੇ ਵਿੱਚ ਚਾਹੇ ਪ੍ਰੈਜ਼ੀਡੈਂਟ ਹੈ, ਚਾਹੇ ਸਾਡੇ ਗਵਰਨਰ ਸਾਹਿਬ ਨੇ, ਚਾਹੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਨੇ, ਕਾਲਰ ਸਾਡੀ ਬਹੁਤ ਰੋਟਰੀ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰਦੀ ਹੈ ਪਹਿਚਾਣ ਦੇ ਵਿੱਚ।
ਸਰ, ਸਰ। ਠੀਕ ਹੈ ਜੀ।
ਸਾਡੇ ਸਾਰਜੈਂਟ ਆਰਮ ਪ੍ਰਵੀਨ ਅੰਸਾਰੀ ਜੀ ਕਾਲਰ ਪਹਿਨਾਉਣ ਦੀ ਰਸਮ ਅਦਾ ਕਰ ਰਹੇ ਨੇ।
ਸਰ।
ਹੁਣ ਮੈਂ ਪ੍ਰੈਜ਼ੀਡੈਂਟ ਰੋਟੇਰੀਅਨ ਪਰਵੇਸ਼ ਸੋਨੀ ਜੀ ਤੋਂ ਰਿਕੁਐਸਟ ਕਰਾਂਗਾ ਕਿ ਉਹ ਅੱਜ ਦੀ ਮੀਟਿੰਗ ਦੀ ਸ਼ੁਰੂਆਤ ਕਰ।
ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਵ ਜੈ ਗਾਥਾ।
ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
Thank you.
ਸਾਡੇ ਅਸਿਸਟੈਂਟ ਗਵਰਨਰ ਡਾਕਟਰ ਭੀਮ ਸੇਨ ਜੀ, ਉਹਨਾਂ ਦਾ ਵੀ ਮੈਂ ਆਪਣੇ ਸਮੁੱਚੇ ਰੋਟਰੀ ਕਲੱਬ ਦੀ ਟੀਮ ਵੱਲੋਂ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਤੇ ਸਵਾਗਤ ਕਰਦਾ ਹਾਂ। ਮੈਂ ਗਵਰਨਰ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਸਰ, ਸਾਡਾ ਬੜਾ ਜਿਹੜਾ ਕਲੱਬ ਹੈ, ਉਹ ਨੰਗਲ ਸ਼ਹਿਰ ਤੇ ਆਪਣੇ ਇਲਾਕੇ ਦੀ ਸੇਵਾ ਕਰਦਾ ਹੈ ਔਰ ਹਰ ਸਾਲ ਨਿਰੰਤਰ ਸਾਡੇ ਕਲੱਬ ਦੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਕਲੱਬ ਦੇ ਵੱਲੋਂ ਕਮਿਊਨਿਟੀ ਦੇ ਉੱਤੇ ਔਰ ਸਮਾਜ ਨੂੰ ਕੁਝ ਇਹੋ ਜਿਹੀ ਦੇਣ ਦੇ ਸਕੀਏ ਕਿ ਜਿਹਦਾ ਇੰਪੈਕਟ ਸੁਸਾਇਟੀ ਦੇ ਉੱਤੇ ਰਾਹੀਂ ਅਸੀਂ ਜ਼ਰੂਰਤਮੰਦ ਲੋਕਾਂ ਤੱਕ ਜਿਹੜਾ ਹੈ ਉਹ ਫਾਇਦਾ ਪਹੁੰਚਾ ਸਕੀਏ। ਇਸ ਆਪਣੇ ਪੂਰੇ ਸਾਲ ਦੀ ਅਸੀਂ ਟਰਮ ਦੇ ਵਿੱਚ ਜਿਹੜੇ ਪ੍ਰੋਜੈਕਟ ਕੀਤੇ ਨੇ, ਉਹਨਾਂ ਦਾ ਕੁਝ ਜਿਹੜਾ ਵੇਰਵਾ ਹੈ ਉਹ ਤੁਹਾਡੇ ਸਾਹਮਣੇ ਰੱਖਾਂਗਾ। ਇਸ ਆਪਣੇ ਜਿਹੜੀ ਸਾਲ ਦੀ ਸ਼ੁਰੂਆਤ ਹੈ ਹੋਈ ਤੇ ਨਾਲ ਹੀ ਉਸ ਦਿਨ ਫਸਟ ਡੇ ਅੰਨਪੂਰਨਾ ਡੇ ਦੇ ਵਜੋਂ ਮਨਾਇਆ ਗਿਆ ਔਰ ਸਾਡੇ ਕਲੱਬ ਨੇ ਜਿਹੜੀ ਸਾਡੀ ਰੋਟਰੀ ਭਵਨ ਦੀ ਬਿਲਡਿੰਗ ਹੈ, ਅਸੀਂ ਉਹਦੇ ਵਿੱਚ ਜ਼ਰੂਰਤਮੰਦਾਂ ਦੇ ਲਈ ਜਿਹੜੀ ਲੰਗਰ ਦੀ ਵਿਵਸਥਾ ਕੀਤੀ ਤੇ ਜਿਹੜਾ ਅੰਨਪੂਰਨਾ ਡੇ ਹੈ ਉਹਨੂੰ ਸੈਲੀਬ੍ਰੇਟ ਕੀਤਾ ਤੇ ਲਗਭਗ 40 ਦੇ ਕਰੀਬ ਜਿਹੜੇ ਟਰੀਜ਼ ਹੈਗੇ ਆ ਤੇ ਪੌਦੇ ਛੋਟੇ ਅਸੀਂ ਉੱਥੇ ਜਿਹੜੇ ਟਰੀ ਪਲਾਂਟੇਸ਼ਨ ਕੀਤੀ ਤੇ ਉਸ ਸਕੂਲ ਦੇ ਵਿੱਚ ਨਿਰੰਤਰ ਅਸੀਂ ਅੱਗੇ ਐਦਾਂ ਇਸੇ ਤਰੀਕੇ ਨਾਲ ਹੋਰ ਜੋ ਗਰਾਊਂਡ ਦੀ ਰਿਕੁਆਇਰਮੈਂਟ ਹੈ ਉਹਦੇ ਹਿਸਾਬ ਨਾਲ ਟਰੀ ਪਲਾਂਟੇਸ਼ਨ ਕਰ ਰਹੇ ਹਾਂ। ਤੇ ਉਸ ਤੋਂ ਨੈਕਸਟ ਉੱਥੇ ਕਾਫੀ ਸਾਰੇ ਜ਼ਰੂਰਤਮੰਦ ਲੋਕ ਨੇ ਜਿਨ੍ਹਾਂ ਨੂੰ ਮਤਲਬ ਨਾ ਤਾਂ ਦੋ ਟਾਈਮ ਦੀ ਸਹੀ ਰੋਟੀ ਮਿਲਦੀ ਹੈ ਤੇ ਈਵਨ ਕਿ ਕੱਪੜਿਆਂ ਲਈ ਵੀ ਸਟਰਗਲ ਕਰਨਾ ਪੈਂਦਾ, ਰਾਸ਼ਨ ਲਈ ਸਟਰਗਲ ਕਰਨਾ ਪੈਂਦਾ ਹੈ। ਤੇ ਅਸੀਂ ਉਹਨਾਂ ਨੂੰ ਸਲਮ ਏਰੀਏ ਦੇ ਵਿੱਚ ਜਾ ਕੇ ਜਿਹੜਾ ਰਾਸ਼ਨ ਤੇ ਹੋਰ ਜਿਹੜਾ ਜ਼ਰੂਰਤ ਦਾ ਸਮਾਨ ਹੈ ਉਹ ਡਿਸਟ੍ਰੀਬਿਊਟ ਕੀਤਾ।
In the week 3080. A big round of applause for them, please. Rotarian Rajpal and distribution of machinery parts. He did his schooling and graduation from Ambala Cantt before moving to Saharanpur, where he joined his family business. In addition to Saharanpur, his business is well established in Dehradun as well. He is also involved in the business of real estate development. Club Saharanpur in the year 1991. He served as a club president in 2001-2 and was awarded Best President in the district. He served as assistant governor in 2004-5 and was awarded as the best assistant governor in the district. He has also served as the chairman of members of PETSET Multiple time and district Rotary Public Image Chair. He is hardworking man with a clear vision to strengthen the Rotary organization and enhance its public image, execute meaningful projects of social service. More than 25 years. During this time, he has served as the president of Saharanpur Machinery Merchant Association multiple times. Currently, he is a patron of association. He also served as the state organization secretary of Uttar Pradesh Udyog Vyapar Pratinidhi Mandal. He is the founder member of Prabhu Ji Ki Rasoi, an organization started by Lok Kalyan Samiti Saharanpur, which serve nutrition.
ਸਭ ਤੋਂ ਪਹਿਲਾਂ ਤੇ ਮੈਂ ਗੱਲ ਕਰਾਂਗਾ ਜਿਹੜੀ ਅੱਜ ਕਲੱਬ ਪ੍ਰਧਾਨ ਜੀ ਨੇ ਗੱਲ ਕੀਤੀ ਕਿ ਸਾਡਾ ਛੋਟਾ ਕਲੱਬ। ਅੱਜ ਤੋਂ ਬਾਅਦ ਇਹ ਕਹਿਣਾ ਬੰਦ ਕਰ ਦਿਓ ਕਿ ਸਾਡਾ ਕਲੱਬ ਛੋਟਾ ਹੈ। ਕੋਈ ਵੀ ਕਲੱਬ ਸੰਖਿਆ ਦੇ ਹਿਸਾਬ ਨਾਲ ਛੋਟਾ ਜਾਂ ਵੱਡਾ ਨਹੀਂ ਹੁੰਦਾ, ਉਹ ਵੱਡਾ ਜਾਂ ਛੋਟਾ ਹੁੰਦਾ ਆਪਣੇ ਕਾਰਿਆਂ ਨਾਲ। ਜਿਹੜੇ ਤੁਸੀਂ ਇੰਨੇ ਕੰਮ ਕੀਤੇ ਨੇ, ਤੁਸੀਂ ਕਹਿੰਦੇ ਤੁਹਾਡਾ ਛੋਟਾ ਕਲੱਬ। ਮੈਂ ਕਹਿੰਦਾ 25 ਬੰਦਿਆਂ, 22 ਬੰਦਿਆਂ ਦੇ ਕਲੱਬ ਨੇ ਜਿਹੜੇ ਕੰਮ ਕੀਤੇ ਨੇ, ਉਹ 50-50 ਬੰਦਿਆਂ ਦੇ ਕਲੱਬ ਵੀ ਉਹ ਕੰਮ ਨਹੀਂ ਕਰਦੇ। ਕਲੱਬ ਛੋਟਾ ਜਾਂ ਵੱਡਾ ਸੰਖਿਆ ਨਾਲ ਨਹੀਂ। ਅੱਜ ਤੋਂ ਬਾਅਦ ਇਸ ਚੀਜ਼ ਦਾ ਪ੍ਰਣ ਕਰ ਲਓ ਕਿ ਆਪਣੇ ਆਪ ਨੂੰ ਛੋਟਾ ਨਹੀਂ ਕਰਨਾ। ਤੁਸੀਂ ਇੰਨੇ ਵੱਡੇ ਵੱਡੇ ਕਾਰਜਕ੍ਰਮ ਕੀਤੇ ਨੇ, ਮੈਂ ਦੇਖ ਰਿਹਾ ਸੀਗਾ ਬਲੱਡ ਡੋਨੇਸ਼ਨ ਦਾ, ਵੀਲ ਚੇਅਰ ਦਾ, ਇਨਵਾਇਰਨਮੈਂਟ, ਹੋਰ ਕਿਸ ਤਰੀਕੇ ਨਾਲ, ਹਰ ਤਰੀਕੇ ਨਾਲ ਤੁਸੀਂ ਸਮਾਜ ਸੇਵਾ 'ਚ ਕੰਮ ਕਰ ਰਹੇ ਹੋ। ਔਰ ਇਹ ਬਹੁਤ ਹੀ ਅੱਛੀ ਗੱਲ ਹੈ, ਸਾਰਾ ਤੁਹਾਡਾ ਟੀਮ ਵਰਕ ਹੈ। ਔਰ ਅੱਜ ਜਿਹੜਾ ਤੁਸੀਂ ਨਾਲੇ ਫਾਊਂਡੇਸ਼ਨ ਵਾਸਤੇ ਅੱਜ ਜਿਹੜੀ ਅਨਾਉਂਸਮੈਂਟ ਕੀਤੀ ਹੈ, ਇਹ ਸਭ ਤੋਂ ਵੱਡਾ ਹੀ ਰੋਟਰੀ ਦੇ ਵਿੱਚ ਦਾਨ ਮੰਨਿਆ ਜਾਂਦਾ ਹੈ। ਔਰ ਇਹਦਾ ਇੱਕ ਇੱਕ ਪੈਸਾ 100% ਚੈਰਿਟੀ ਲੱਗਦਾ ਹੈ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਕੋਈ ਇਹਦੇ ਐਡਮਿਨਿਸਟ੍ਰੇਸ਼ਨ ਖਰਚਾ ਨਹੀਂ ਹੈ, ਕੋਈ ਇਹਦੇ 'ਚ ਕਿਸੇ ਤਰੀਕੇ ਦਾ ਹੋਰ ਕੋਈ ਖਰਚਾ ਨਹੀਂ ਹੁੰਦਾ, 100% ਚੈਰਿਟੀ ਦਾ ਪੈਸਾ ਲੱਗਦਾ ਹੈ। ਸਾਥੀਓ, ਮੈਂ ਗੱਲ ਕਰਾਂ ਸਾਡੇ ਜਿਹੜੇ ਇਸ ਸਾਲ ਦਾ ਥੀਮ ਹੈਗਾ ਮੈਜਿਕ ਆਫ ਰੋਟਰੀ। ਮੈਜਿਕ ਕੀ ਹੁੰਦਾ ਹੈ? ਅਸੀਂ ਜਾਂਦੇ ਹਾਂ ਕਿਤੇ ਮੇਲੇ 'ਚ, ਦੇਖਦੇ ਹਾਂ ਮੈਜਿਕ ਹੋ ਰਿਹਾ ਜੀ, ਇੱਧਰ ਕਬੂਤਰ ਕੱਢਿਆ, ਉੱਧਰ ਕੱਢਤਾ, ਜਾਂ ਗਿੱਲੀ ਗਿੱਲੀ ਬਾਲ ਇੱਧਰੋਂ ਕੱਢ ਦਿੱਤੀ, ਉਹ ਮੈਜਿਕ ਹੁੰਦੇ ਨੇ ਖੇਡਾਂ ਦੇ। ਮੈਜਿਕ ਰੋਟਰੀ ਦਾ ਕੀ ਹੈ? ਤੁਸੀਂ ਦੇਖ ਰਹੇ ਹੋ ਰੋਟਰੀ, ਮੈਜਿਕ ਆਫ ਰੋਟਰੀ ਲਿਖਿਆ ਹੈ। ਮੈਜਿਕ ਰੋਟਰੀ ਦਾ ਉਹ ਹੈਗਾ, ਕਦੀ ਕਿਸੇ ਨੇ ਸੋਚਿਆ ਨਹੀਂ ਸੀ ਕਿ ਦੁਨੀਆ ਤੋਂ ਪੋਲੀਓ ਆਪਾਂ ਮਿਟਾ ਸਕਦੇ ਹਾਂ। ਇਹ ਮੈਜਿਕ ਕੀਤਾ ਰੋਟਰੀ। ਅੱਜ ਪੂਰੀ ਦੁਨੀਆ ਤੋਂ ਮੈਜਿਕ ਅਗਰ ਮਿਟਿਆ, ਆਪਣਾ ਪੋਲੀਓ ਮਿਟਿਆ, ਉਹਦਾ ਸਭ ਤੋਂ ਵੱਡਾ ਸ਼੍ਰੇਅ ਜਾਂਦਾ ਹੈ ਰੋਟਰੀ। ਮੈਂ ਗੱਲ ਕਰਾਂ ਮੈਜਿਕ ਦੀ, ਮੈਂ ਤੁਹਾਡੇ ਸਾਰਿਆਂ ਕੋਲ ਦੀ ਗੱਲ ਕਰਨਾ ਚਾਹਾਂਗਾ। ਉੱਥੇ ਇੱਕ ਲੜਕੀ ਸਕੂਲ ਵਿੱਚ ਜਾ ਕੇ ਤੁਸੀਂ
ਅੱਜ ਦੇ ਪ੍ਰੋਗਰਾਮ ਬਾਰੇ, ਕੀ ਪ੍ਰੋਗਰਾਮ ਸੀ, ਕੀ ਉਹ ਵਿਸਤਾਰ ਨਾਲ ਜਾਣਕਾਰੀ।
ਇਹ ਰੋਟਰੀ ਕਲੱਬ ਭਾਖੜਾ ਨੰਗਲ ਦਾ ਪ੍ਰੋਗਰਾਮ ਸੀਗਾ ਰੋਟਰੀ ਦਾ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਰੋਟਰੀ ਵਰਲਡ ਦੀ ਸਭ ਤੋਂ ਵੱਡੀ ਐਨਜੀਓ ਹੈ। 120 ਸਾਲ ਪੁਰਾਣੀ ਰੋਟਰੀ ਹੈ, ਜਿਹਦਾ ਕਿ ਮੇਨ ਇਹ ਹੈਗਾ ਵੇ ਕਿ ਨੀਡਸ ਆਫ ਸੋਸਾਇਟੀ, ਇਨਵਾਇਰਨਮੈਂਟ ਦੇ ਬਾਰੇ, ਹੈਲਥ, ਹਾਈਜੀਨ, ਹੰਗਰ, ਇਹ ਸਾਰੇ ਕੰਮ ਜਿਹੜੇ ਨੀਡਸ ਆਫ ਸੋਸਾਇਟੀ ਦੇ ਹੁੰਦੇ ਨੇ, ਇਹ ਰੋਟਰੀ ਵੱਧ ਚੜ੍ਹ ਕੇ ਅੱਗੇ ਕਰਦੀ ਹੈ। ਅੱਜ ਆਪਾਂ ਇੱਥੇ ਰੋਟਰੀ ਕਲੱਬ ਭਾਖੜਾ ਨੰਗਲ ਦੀ ਮੀਟਿੰਗ ਵਿੱਚ ਆਏ ਸੀਗੇ ਔਰ ਅੱਜ ਜਿਹੜੇ ਕੰਮ ਭਾਖੜਾ ਨੰਗਲ ਨੇ ਆਪਣੇ ਦੱਸੇ ਨੇ, ਜਿਹੜੇ ਉਹਨਾਂ ਨੇ ਆਪਣੇ ਸਮਾਜ ਨੂੰ ਦਿੱਤੇ ਨੇ, ਭਾਵੇਂ ਉਹ ਸਕੂਲਾਂ ਵਿੱਚ ਬੱਚਿਆਂ ਦੀ ਫੀਸ ਦੇਣ ਦਾ ਹੋਵੇ, ਬਲੱਡ ਡੋਨੇਸ਼ਨ ਕੈਂਪਸ ਦਾ ਹੋਵੇ, ਵੀਲ ਚੇਅਰ ਦਾ ਹੋਵੇ ਜਾਂ ਹੋਰ ਜਿਸ ਤਰੀਕੇ ਦੇ ਨਿਸਹਾਏ ਜਿਹੜੇ ਪਰਸਨ ਹੈਗੇ ਨੇ, ਉਹਨਾਂ ਦੀ ਸੇਵਾ ਦਾ ਕੰਮ ਭਾਖੜਾ ਨੰਗਲ ਦੇ ਪੂਰੇ ਟੀਮ ਕਰ ਰਹੀ ਹੈ। ਮੈਂ ਉਹਨਾਂ ਨੂੰ ਬੜਾ ਵੱਡਾ ਸਾਧੂਵਾਦ ਦਿੰਦਾ ਵਾਂ। ਇਹਦੇ ਨਾਲ ਨਾਲ ਪੂਰਾ ਵਰਲਡ ਵਿੱਚ ਰੋਟਰੀ 200 ਤੋਂ ਵੱਧ ਦੇਸ਼ਾਂ 'ਚ ਹੈਗੀ ਹੈ ਔਰ ਪੂਰੇ ਵਰਲਡ ਵਿੱਚ ਇਹ ਨੀਡਸ ਆਫ ਸੋਸਾਇਟੀ, ਜਿਨ੍ਹਾਂ ਦੇ ਵੀ ਆਰਟੀਫਿਸ਼ੀਅਲ ਲਿੰਬਸ ਹੁੰਦੇ ਨੇ, ਉਹਨਾਂ ਦੇ ਲਾਉਣ ਦਾ ਕੰਮ ਕਰਦੀ ਹੈ, ਬਲੱਡ ਡੋਨੇਸ਼ਨ ਦਾ ਕੰਮ ਕਰਦੀ ਹੈ, ਜਿਹੜੇ ਗਰੀਬ ਲੜਕੀਆਂ ਦੀ ਸ਼ਾਦੀ ਦਾ ਕੰਮ, ਜਿਹੜੇ ਬੱਚੇ ਨਹੀਂ ਪੜ੍ਹ ਪਾਉਂਦੇ ਉਹਨਾਂ ਦੀ ਫੀਸਾਂ ਦਾ ਇੰਤਜ਼ਾਮ, ਹੋਰ ਇਸ ਤਰ੍ਹਾਂ ਦੇ ਕੰਮ ਹੈ ਰੋਟਰੀ ਸਮਾਜ ਵਿੱਚ ਕਰਦੀ ਹੈ। ਇੱਕ ਸਾਡਾ ਹੁੰਦਾ ਹੈ ਡਿਸਟ੍ਰਿਕਟ 3080, ਇੱਕ ਪੂਰਾ ਡਿਸਟ੍ਰਿਕਟ ਕਹਿਣ ਨੂੰ ਡਿਸਟ੍ਰਿਕਟ 3080, ਲੇਕਿਨ ਇਹਦੇ 'ਚ 112 ਕਲੱਬ ਸ਼ਾਮਿਲ ਹੁੰਦੇ ਨੇ, ਜਿਹੜਾ ਕਿ ਕੁਝ ਪਾਰਟ ਪੰਜਾਬ ਦਾ, ਹਰਿਆਣਾ ਦਾ, ਹਿਮਾਚਲ, ਉੱਤਰਾਖੰਡ, ਯੂਪੀ ਔਰ ਯੂਨੀਅਨ ਟੈਰੀਟਰੀ ਚੰਡੀਗੜ੍ਹ, ਇਹ ਸਾਰਾ ਏਰੀਆ ਇਹਦੇ 'ਚ ਆਉਂਦਾ ਵੇ। ਉਸ ਤੋਂ ਬਾਅਦ ਹਰ ਇੱਕ ਕਲੱਬ ਵਿੱਚ ਇੱਕ ਗਵਰਨਰ ਵਿਜ਼ਿਟ ਹੁੰਦੀ ਹੈ, ਜਿਹਦੇ 'ਚ ਡਿਸਟ੍ਰਿਕਟ ਗਵਰਨਰ ਜਾਂਦਾ ਹੈ ਔਰ ਪੂਰੇ ਉਸ ਕਲੱਬ ਦਾ ਲੇਖਾ ਜੋਖਾ ਦੇਖਦਾ ਹੈ ਕਿ ਕਿਸ ਤਰੀਕੇ ਨਾਲ ਉਹ ਸਮਾਜ ਵਿੱਚ ਕੰਮ ਕਰ ਰਿਹਾ ਹੈ, ਕਿਵੇਂ ਉਹ ਨੀਡੀ ਸੋਸਾਇਟੀ ਕਰ ਰਿਹਾ ਹੈ। ਔਰ ਅੱਜ ਉਸ ਕੜੀ 'ਚ ਭਾਖੜਾ ਨੰਗਲ ਦੀ ਇੱਥੇ ਗਵਰਨਰ ਵਿਜ਼ਿਟ ਹੈਗੀ ਸੀਗੀ। ਇੱਥੇ ਆ ਕੇ ਜਦੋਂ ਮੈਂ ਔਰ ਮੇਰੀ ਟੀਮ ਨੇ ਆ ਕੇ, ਮੇਰੇ ਨਾਲ ਅਸਿਸਟੈਂਟ ਗਵਰਨਰ ਡਾਕਟਰ ਭੀਮ ਸੈਨ ਜੀ ਆਏ ਹੋਏ ਨੇ, ਆਪਾਂ ਇੱਥੇ ਆ ਕੇ ਇਹਨਾਂ ਸਾਰੇ ਕੰਮ ਦੇਖੇ ਔਰ ਬਹੁਤ ਹੀ ਅੱਛਾ ਲੱਗਾ ਕਿ ਭਾਖੜਾ ਨੰਗਲ ਰੋਟੇਰੀਅਨ ਦੀ ਸਾਰੀ ਦੀ ਟੀਮ ਪਰਵੇਸ਼ ਸੋਨੀ ਜੀ ਦੇ ਅਗਵਾਈ 'ਚ ਇੱਥੇ ਜਿਹੜਾ ਕੰਮ ਕਰ ਰਹੀ ਹੈ, ਪ੍ਰਦੀਪ ਸੋਨੀ ਜੀ, ਪਰਵੇਸ਼ ਸੋਨੀ ਜੀ, ਸਾਰੇ ਜਿਸ ਤਰੀਕੇ ਨਾਲ ਕੰਮ ਕਰ ਰਹੇ ਨੇ, ਬਹੁਤ ਹੀ ਸਮਾਜ ਸੇਵਾ ਦਾ ਔਰ ਬੜਾ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਨੇ। ਆ ਕੇ ਬਹੁਤ ਹੀ ਅੱਛਾ ਫੀਲ ਹੋਇਆ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੀਡੀਆ ਦੇ ਸਾਥੀ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਸਾਡੇ ਅੱਜ ਦੇ ਇਸ ਪ੍ਰੋਗਰਾਮ 'ਚ ਪਹੁੰਚ ਕੇ ਸਾਡੇ ਪ੍ਰੋਗਰਾਮ ਦੀ ਕਵਰੇਜ ਕੀਤੀ ਤੇ ਸਾਡੇ ਕੰਮ ਨੂੰ ਲੋਕਾਂ ਤੱਕ ਪਹੁੰਚਾਇਆ।
ਇੱਕ ਮਿੰਟ ਦੁਬਾਰਾ।
ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਸੀਗਾ, ਇਹ ਗਵਰਨਰ ਵਿਜ਼ਿਟ ਦਾ ਇੱਕ ਪ੍ਰੋਗਰਾਮ ਹੁੰਦਾ ਹੈ। ਪੂਰੇ ਸਾਲ ਦੇ ਵਿੱਚ ਜੋ ਸਾਡੇ ਕਲੱਬ ਦੀ ਕਾਰਗੁਜ਼ਾਰੀ ਹੁੰਦੀ ਹੈ, ਉਹ ਸਾਡੇ ਜਿਹੜੇ ਗਵਰਨਰ ਸਾਹਿਬ ਹੈ, ਪੂਰੇ ਡਿਸਟ੍ਰਿਕਟ 3080 ਦੇ ਹੈੱਡ ਹੁੰਦੇ ਨੇ, ਉਹ ਜਿੰਨੇ 112 ਕਲੱਬਸ ਹੈ, ਉਹਨਾਂ ਦਾ ਆ ਕੇ ਵਾਰੀ-ਵਾਰੀ ਸਾਰੇ ਕਲੱਬਾਂ 'ਚ ਜਾ ਕੇ ਉਹਨਾਂ ਦਾ ਜਿਹੜਾ ਲੇਖਾ ਜੋਖਾ ਹੈ, ਕੰਮਕਾਜ ਹੈ, ਉਹਨੂੰ ਦੇਖਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਲੱਬ ਹੈ ਉਹ ਕੰਮ ਕਰ ਰਹੇ। ਔਰ ਗਵਰਨਰ ਜਿਹੜੇ ਸਾਡੇ ਰੋਟੇਰੀਅਨ ਰਾਜਪਾਲ ਜੀ ਇਸ ਵਾਰ ਦੇ 3080 ਦੇ ਸਾਲ ਦੇ ਗਵਰਨਰ ਨੇ, ਉਹ ਅੱਜ ਸਾਡੇ ਵਿਚਕਾਰ ਪਹੁੰਚੇ। ਉਹਨਾਂ ਨੇ ਸਾਡੇ ਰੋਟਰੀ ਕਲੱਬ ਭਾਖੜਾ ਨੰਗਲ ਦੀ ਕਾਰਗੁਜ਼ਾਰੀ ਦੇਖੀ ਤੇ ਸਾਡੇ ਕਲੱਬ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਕਲੱਬ ਹੋਰ ਵੱਡੇ ਤੇ ਬਿਹਤਰੀਨ ਪ੍ਰੋਜੈਕਟ ਕਰਨ ਜਾ ਰਿਹਾ, ਉਹਨਾਂ ਦੇ ਉੱਤੇ ਚਰਚਾ ਕੀਤੀ ਤੇ ਮੈਨੂੰ ਉਮੀਦ ਹੈ ਕਿ ਉਹਨਾਂ ਨੂੰ ਸਾਡੇ ਕਲੱਬ ਦੀ ਜਿਹੜੀ ਕਾਰਗੁਜ਼ਾਰੀ ਹੈ ਬਹੁਤ ਪਸੰਦ ਆਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀਆਂ ਨੇ, ਮੋਟੀਵੇਸ਼ਨ ਦਿੱਤੀ ਹੈ, ਸਾਡਾ ਕਲੱਬ ਹੋਰ ਚੰਗੇ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੀ ਸੇਵਾ ਕਰੇਗਾ, ਸਮਾਜ ਦੀ ਸੇਵਾ ਕਰੇਗਾ। ਦੇਖੋ, ਇਹ ਬਹੁਤ ਚੰਗਾ ਤੁਸੀਂ ਸਵਾਲ ਪੁੱਛਿਆ, ਕਿਉਂਕਿ ਹਮੇਸ਼ਾ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਲੋਕਾਂ ਨੂੰ ਇਹ ਲੱਗਦਾ ਹੈ ਕਿ ਜਿਹੜਾ ਰੋਟਰੀ ਕਲੱਬ ਹੈ, ਇਹ ਇੰਨੇ ਵੱਡੇ ਤੇ ਵਧੀਆ ਪ੍ਰੋਜੈਕਟ ਕਿਵੇਂ ਕਰਦਾ ਹੈ। ਰੋਟਰੀ ਕਲੱਬ ਦੇ ਜਿੰਨੇ ਵੀ ਅਸੀਂ ਮੈਂਬਰ ਰੋਟਰੀ ਦੇ ਨਾਲ ਜੁੜੇ ਹੋਏ ਨੇ, ਅਸੀਂ ਹਰ ਸਾਲ ਕੁਛ ਨਾ ਕੁਛ ਜਿਹੜਾ ਰੋਟਰੀ ਇੰਟਰਨੈਸ਼ਨਲ ਦੇ ਵਿੱਚ ਡੋਨੇਸ਼ਨ ਕਰਦੇ ਹਾਂ ਔਰ ਜਿਹੜੀ ਉਹ ਡੋਨੇਸ਼ਨ ਰੋਟਰੀ ਇੰਟਰਨੈਸ਼ਨਲ ਦੇ ਵਿੱਚ ਅਸੀਂ ਪੈਸਾ ਜਮ੍ਹਾਂ ਕਰਾਉਂਦੇ ਹਾਂ, ਉਹ ਸਾਡਾ ਪੈਸਾ ਉੱਥੇ ਸਾਰੇ ਮੈਂਬਰਸ ਦਾ ਚੈਰਿਟੀ ਦੇ ਵਿੱਚ ਲੱਗਦਾ ਹੈ ਔਰ ਸਾਡਾ ਉਹ ਪੈਸਾ ਰੋਟਰੀ ਇੰਟਰਨੈਸ਼ਨਲ ਦੇ ਵਿੱਚ ਪਿਆ ਹੁੰਦਾ। ਜਦੋਂ ਵੀ ਸਾਨੂੰ ਕੋਈ ਵੱਡਾ ਡਿਸਟ੍ਰਿਕਟ ਪ੍ਰੋਜੈਕਟ ਜਾਂ ਸਾਨੂੰ ਜ਼ਰੂਰਤ ਹੁੰਦੀ ਹੈ ਗ੍ਰਾਂਟ ਦੀ, ਅਸੀਂ ਰੋਟਰੀ ਇੰਟਰਨੈਸ਼ਨਲ ਨੂੰ ਆਪਣੇ ਉਸ ਪ੍ਰੋਜੈਕਟ ਦੇ ਬਾਰੇ ਰਿਕੁਐਸਟ ਭੇਜਦੇ ਹਾਂ ਤੇ ਰੋਟਰੀ ਇੰਟਰਨੈਸ਼ਨਲ ਜਿਹੜੀ ਹੈ ਉਹ ਸਾਨੂੰ ਗ੍ਰਾਂਟ ਦੇ ਰੂਪ ਦੇ ਵਿੱਚ ਪੈਸਾ ਉਸ ਪ੍ਰੋਜੈਕਟ ਨੂੰ ਕਰਨ ਦੇ ਲਈ ਸਾਨੂੰ ਨਾਲ ਸਾਡੀ ਮਦਦ ਕਰਦੀ ਹੈ। ਬਾਕੀ ਜਿਹੜੇ ਆਪਣੇ ਇਲਾਕੇ ਦੇ ਵਿੱਚ ਸ਼ਹਿਰ ਦੇ ਲੈਵਲ ਦੇ ਉੱਤੇ ਛੋਟੇ ਪ੍ਰੋਜੈਕਟਸ ਹੁੰਦੇ ਨੇ, ਜਿੱਦਾਂ ਸਕੂਲਾਂ ਦੇ ਵਿੱਚ ਸਟੇਸ਼ਨਰੀ ਪ੍ਰੋਵਾਈਡ ਕਰਨਾ, ਬੱਚਿਆਂ ਦੀ ਮਦਦ ਕਰਨਾ, ਸਕੂਲ ਯੂਨੀਫਾਰਮ, ਸਕੂਲ ਬੈਗਸ ਜਾਂ ਟਰੀ ਪਲਾਂਟੇਸ਼ਨ ਵਗੈਰਾ ਕਰਨਾ ਜਾਂ ਫ੍ਰੀ ਮੈਡੀਕਲ ਚੈੱਕਅਪ ਜਾਂ ਦਵਾਈਆਂ ਦੇਣਾ ਸਮਾਜ ਦੇ ਵਿੱਚ, ਐਦਾਂ ਦੇ ਜਿਹੜੇ ਛੋਟੇ ਪ੍ਰੋਜੈਕਟਸ ਹੁੰਦੇ ਨੇ, ਇਹ ਸਾਡਾ ਜਿਹੜਾ ਕਲੱਬ ਹੈ ਇਹ ਆਪਣੇ ਲੈਵਲ ਤੇ ਕਰਦਾ। ਜਿਨ੍ਹਾਂ ਪ੍ਰੋਜੈਕਟਸ 'ਚ ਜ਼ਿਆਦਾ ਅਮਾਉਂਟ ਇਨਵੋਲਵ ਹੁੰਦੀ ਹੈ, ਜਿੱਦਾਂ ਅਸੀਂ ਤੁਹਾਨੂੰ ਯਾਦ ਹੋਣਾ ਅਸੀਂ ਵੈਂਟੀਲੇਟਰ ਬੈੱਡ BBMB ਹਸਪਤਾਲ, ਸਿਵਲ ਹਸਪਤਾਲ ਨੂੰ ਦਿੱਤੇ ਸੀ। ਉਹ ਅਸੀਂ ਉਮੀਦ ਕਰਦੇ ਹਾਂ ਕਿ ਉਹ ਵੈਂਟੀਲੇਟਰ ਬੈੱਡ ਜਿਹੜੇ ਹੈ ਉਹ ਜਿਹੜੇ ਹਸਪਤਾਲਾਂ ਦੇ ਵਿੱਚ ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਸਾਡੇ ਹਸਪੀਟਲ ਨੇ ਯੂਜ਼ ਕਰਨ ਤੇ ਐਦਾਂ ਦੇ ਵੱਡੇ ਪ੍ਰੋਜੈਕਟਸ ਦੇ ਲਈ ਜਿਹੜੀ ਹੈ ਪੈਸੇ ਦੀ ਡਿਮਾਂਡ ਜਿਹੜੀ ਸਾਡੀ ਹੁੰਦੀ ਹੈ, ਉਹ ਸਾਨੂੰ ਰੋਟਰੀ ਇੰਟਰਨੈਸ਼ਨਲ ਵੱਲੋਂ ਵੀ ਜਿਹੜਾ ਫੰਡ ਦਿੱਤਾ ਜਾਂਦਾ।
ਜੋ ਅੱਜ ਸਾਡੇ ਰੋਟਰੀ ਕਲੱਬ ਭਾਖੜਾ ਨੰਗਲ ਦੇ ਵਿੱਚ ਸਾਡੇ ਗਵਰਨਰ ਸਾਹਿਬ ਦੀ ਅਫੀਸ਼ੀਅਲ ਵਿਜ਼ਿਟ ਸੀ, ਉਸ ਦੇ ਵਿੱਚ ਮੇਰੀ ਬਤੌਰ ਅਸਿਸਟੈਂਟ ਟ੍ਰੇਨਰ ਜੋ ਡਿਊਟੀ ਸੀ, ਮੈਂ ਉਸ ਦੇ ਵਿੱਚ ਅਸੀਂ ਆਪਣੇ ਕਲੱਬ ਦੇ ਜੋ ਪੂਰੇ ਇੱਕ ਸਾਲ ਦਾ ਵੇਰਵਾ ਸੀ, ਜੋ ਆਪਾਂ ਪਿਛਲੇ 9 ਮਹੀਨੇ 'ਚ ਆਪਾਂ ਕੰਮ ਕੀਤੇ ਨੇ, ਉਹਦੇ ਬਾਰੇ ਗਵਰਨਰ ਸਾਹਿਬ ਨੂੰ ਦੱਸਿਆ ਤੇ ਤੁਹਾਨੂੰ ਮੀਡੀਆ ਨੂੰ ਰੂਬਰੂ ਕਰਾਇਆ ਕਿ ਅਸੀਂ ਰੋਟਰੀ ਸਮਾਜ ਦੇ ਵਿੱਚ ਕੀ ਕੀ ਕੰਮ ਕਰ ਰਹੀ ਹੈ। ਤੇ ਜੋ ਤੁਸੀਂ ਗੱਲ ਪੁੱਛੀ ਕਿ ਰੋਟਰੀ ਸਾਨੂੰ ਕੀ ਦਿੰਦੀ ਹੈ, ਜੋ ਸਾਨੂੰ ਬਹੁਤ ਵੱਡੇ ਵੱਡੇ ਪ੍ਰੋਜੈਕਟ ਹੁੰਦੇ ਨੇ, ਜਿੱਦਾਂ ਪਲਸ ਪੋਲੀਓ ਦਾ ਕੰਮ ਹੈ, ਜਾਂ ਹੁਣ ਪਿੱਛੇ ਅਸੀਂ ਪੂਰੇ ਸ਼ਹਿਰ ਦੇ ਵਿੱਚ 4000 ਬੱਚਿਆਂ ਨੂੰ ਫ੍ਰੀ ਸੈਨੀਟਰੀ ਪੈਡ ਦਿੱਤੇ ਨੇ, ਨੈਪਕਿਨ ਦੇ, ਤੇ ਹੋਰ ਹਸਪੀਟਲਾਂ ਵਾਸਤੇ, ਸਿਵਲ ਹਸਪੀਟਲ ਆ, BBMB ਆ ਜਾਂ ਅਨੰਦਪੁਰ ਸਾਹਿਬ ਆ, ਆਪਾਂ ਕੋਵਿਡ ਦੇ ਵਿੱਚ ਉਹਨਾਂ ਨੂੰ ਵੈਂਟੀਲੇਟਰ ਤੇ ICU bed ਵਗੈਰਾ ਦਿੱਤੇ।
ਜਾਂ ਕਈ ਵਾਰੀ ਕੋਈ ਵੈਸੇ ਹੀ
ਤੇ ਹੋਰ ਵੀ ਜੋ ਜੋ ਸਾਨੂੰ ਰੋਟਰੀ ਇੰਟਰਨੈਸ਼ਨਲ ਵੱਲੋਂ ਜੋ ਜੋ ਸਾਨੂੰ ਦਿਸ਼ਾ ਨਿਰਦੇਸ਼ ਹੁੰਦੇ ਨੇ, ਜੋ ਜੋ ਅਸੀਂ ਚੀਜ਼ ਦੀ ਡਿਮਾਂਡ ਕਰਦੇ ਇਲਾਕੇ ਵਾਸਤੇ, ਸਾਨੂੰ RI ਵੱਲੋਂ ਉਹ ਪੈਸਾ ਆ ਜਾਂਦਾ।
ਦੁਖੀ ਹੋਵੇ,
ਜਿਸ ਤਰ੍ਹਾਂ ਨੰਗਲ ਝੀਲ ਦੇ ਵਿੱਚ ਅਸੀਂ ਉਹਨਾਂ ਨੂੰ ਫ੍ਰੀ ਸ਼ੌਚਾਲਿਆ ਵੀ ਬਣਾ ਕੇ ਦਿੱਤਾ ਹੋਇਆ, ਪਰ ਬਦਕਿਸਮਤੀ ਨਾਲ ਅੱਜ ਪੂਰਾ ਤਰ੍ਹਾਂ ਸਾਡੀ ਮਿਊਨਿਸਪਲ ਕੌਂਸਲ ਜਾਂ ਸਰਕਾਰ ਪੂਰਾ ਰੱਖ ਰਖਾਵ ਨਹੀਂ ਕਰ ਰਹੀ ਸਾਨੂੰ ਤਾਂ।
ਔਰ ਜੇਕਰ
ਤੇ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਨੂੰ ਇਲਾਕੇ ਦੇ ਸਰਕਾਰ ਕਹੇਗੀ, ਕੋਈ NGO ਜੋ ਕੰਮ ਕਰਨੇ ਨੇ, ਅਸੀਂ ਉਹਨਾਂ ਦੀ ਸੇਵਾ ਮੋਢੇ ਨਾਲ ਮੋਢਾ ਲਾ ਕੇ ਸਰਕਾਰ ਦੇ ਨਾਲ ਖੜ੍ਹੇ ਹਾਂ। ਇਹ ਸਾਰੇ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ, ਸਾਡੇ NGO ਦਾ ਫਰਜ਼ ਹੈ ਕਿ ਸਰਕਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੀਏ ਤੇ ਜੋ ਕੰਮ ਸਰਕਾਰਾਂ ਦੀ ਅਸੀਂ ਹੈਲਪ ਕਰ ਸਕਦੇ ਸਾਡੀ ਕਰ ਸਕਦੀਆਂ। ਜੈ ਹਿੰਦ।
ਪਕੜਦੇ।